ਸਤਿ ਸ਼੍ਰੀ ਅਕਾਲ, ਆਪ ਸਭ ਜੀ ਦਾ ਸਵਾਗਤ ਹੈ ਮੇਰੇ ਅਕੱਥ ਜ਼ਿੰਦਗੀ ਚੈਨਲ ਤੇ। ਹਾਜ਼ਰ ਹਾਂ ਇੱਕ ਬਹੁਤ ਸੋਹਣੀ ਕਹਾਣੀ ਪੇਕਿਆਂ ਦੀ ਪੈਂਠ, ਜਿਸ ਨੂੰ ਲਿਖਿਆ ਹੈ ਮਨਦੀਪ ਸਿੰਘ ਘੁੰਮਣ ਜੀ ਦੇ ਦੁਆਰਾ। ਸੋ ਸ਼ੁਰੂ ਕਰਦੇ ਹਾਂ ਜੀ। ਬਾਜ਼ਾਰ ਤੋਂ ਆਪਣੇ ਲਈ ਸੂਟ ਉਸ ਖਰੀਦ ਲਿਆ, ਪਰ ਦੁਕਾਨ ਵਿੱਚੋਂ ਉੱਠਣ ਲਈ ਉਸ ਦਾ ਮਨ ਨਾ ਮੰਨਿਆ। ਉਸਨੇ ਦੁਕਾਨ ਵਾਲੇ ਭਾਈ ਤੋਂ ਪਾਣੀ ਦਾ ਗਲਾਸ ਮੰਗਿਆ। ਦੁਕਾਨ ਤੇ ਕੰਮ ਕਰਦਾ ਮੁੰਡਾ ਪਾਣੀ ਲੈ ਆਇਆ। ਪਾਣੀ ਦਾ ਘੁੱਟ ਭਰਦੇ ਭਰਦੇ ਉਸਨੇ ਕੰਧ ਤੇ ਲੱਗੀ ਘੜੀ ਵੱਲ ਤੱਕਿਆ। ਬਾਰਾਂ ਵੱਜ ਚੁੱਕੇ ਸਨ। ਉਸ ਨੂੰ ਘਰੋਂ ਆਈ ਨੂੰ ਅਜੇ ਤਿੰਨ ਘੰਟੇ ਹੋਏ ਸਨ। ਇੱਥੋਂ ਉਸਦੇ ਘਰ ਤੱਕ ਦਾ ਸਫ਼ਰ ਸਿਰਫ ਅੱਧੇ ਕੁ ਘੰਟੇ ਦਾ ਸੀ। ਉਹ ਪਹਿਲੀ ਬੱਸ ਫੜ ਕੇ ਇੱਥੇ ਅੱਪੜ ਗਈ ਸੀ। ਬੱਸ ਹੌਲੀ ਆਈ ਸੀ। ਉਸਨੇ ਇੱਥੇ ਤੱਕ ਪਹੁੰਚਦਿਆਂ ਪਹੁੰਚਦਿਆਂ ਟੁੱਟੀ ਹੋਈ ਸੜਕ ਤੇ ਪੌਣਾ ਘੰਟਾ ਲਾ ਦਿੱਤਾ ਸੀ, ਪਰ ਉਸ ਨੂੰ ਅੱਜ ਬੱਸ ਦੀ ਸਪੀਡ ਪਹਿਲਾਂ ਨਾਲੋਂ ਕਿਤੇ ਜ਼ਿਆਦਾ ਲੱਗੀ ਸੀ। ਪਹਿਲਾਂ ਜਦੋਂ ਵੀ ਉਹ ਆਈ ਸੀ, ਉਸ ਨੂੰ ਬੱਸ ਦੀ ਸਪੀਡ ਅੱਜ ਤੋਂ ਵੱਧ ਹੋਣ ਦੇ ਬਾਵਜੂਦ ਵੀ ਬੱਸ ਦੀ ਚਾਲ ਉਸ ਨੂੰ ਬਲਦ ਗੱਡੇ ਤੋਂ ਵੱਧ ਨਹੀਂ ਸੀ ਲੱਗੀ। ਪਰ ਅੱਜ ਉਹ ਚਾਹੁੰਦੀ ਸੀ ਕਿ ਬੱਸ ਉਸਦੇ ਪਿੰਡ ਦੇ ਨੇੜਲੇ ਸ਼ਹਿਰ ਪਹੁੰਚਦਿਆਂ ਪਹੁੰਚਦਿਆਂ ਕਈ ਘੰਟੇ ਲਾ ਦੇਵੇ। ਇਸ ਛੋਟੇ ਸ਼ਹਿਰ ਵਿੱਚ ਪਹੁੰਚ ਕੇ ਉਹ ਬਹੁਤ ਹੌਲੀ-ਹੌਲੀ ਤੁਰ ਕੇ ਬਜਾਜੀ ਦੀ ਦੁਕਾਨ ਤੇ ਪਹੁੰਚੀ। ਬਜਾਜ ਆਪਣੇ ਕੰਮ ਵਿੱਚ ਮਗਨ ਸੀ। ਉਸਨੇ ਸ਼ੁਕਰ ਕੀਤਾ। ਬਜਾਜ ਅੱਧਾ ਪੌਣਾ ਘੰਟਾ ਆਪਣੀ ਦੁਕਾਨ ਤੇ ਕੱਪੜਿਆਂ ਦੀ ਥਾਂ ਟਿਕਾਈ ਕਰਦਾ ਰਿਹਾ। ਫਿਰ ਉਸਨੇ ਮਾਈ ਵੱਲ ਵੇਖ ਕੇ ਪੁੱਛਿਆ, ਮਾਈ ਕੀ ਲੈਣਾ? ਪੁੱਤ, ਕੋਈ ਕੱਪੜਾ ਦਿਖਾ ਦੇ ਮੇਰੇ ਲਈ, ਉਸਨੇ ਬਜਾਜ ਨੂੰ ਕਿਹਾ। ਬਜਾਜ ਨੇ ਕੱਪੜੇ ਵਿਖਾਏ। ਉਸਨੇ ਉਹਨਾਂ ਵਿੱਚੋਂ ਇੱਕ ਵਧੀਆ ਲੱਗਦਾ ਸੂਟ ਖਰੀਦ ਲਿਆ। ਆਪਣੇ ਕਈ ਸਾਲਾਂ ਤੋਂ ਬਚਾਏ ਪੈਸਿਆਂ ਵਿੱਚੋਂ ਬਜਾਜ ਦੇ ਦੱਸੇ ਅਨੁਸਾਰ ਪੈਸੇ ਗਿਣ ਕੇ ਫੜਾ ਦਿੱਤੇ। ਪਾਣੀ ਪੀ ਕੇ ਜਦੋਂ ਉਹ ਤੁਰਨ ਲੱਗੀ ਤਾਂ ਦੁਕਾਨ ਦੇ ਦਰਵਾਜ਼ੇ ਅੱਗੇ ਉਹ ਫਿਰ ਉਸ ਦੀ ਸੋਚ ਜਾਗੀ, ਅਜੇ ਤਾਂ ਸੁੱਖ ਨਾਲ ਉਹ ਸੁਹਾਗਣ ਹੈ, ਉਹ ਕਹਿਣਗੀਆਂ ਮਾਂ ਬਾਪੂ ਨੂੰ ਕੁਝ ਨਹੀਂ ਲਾਇਆ। ਉਹ ਫੇਰ ਦੁਕਾਨ ਵਿੱਚ ਜਾ ਵੜੀ। ਮਾਤਾ, ਕੁਝ ਹੋਰ ਲੈਣਾ? ਬਜਾਜ ਉਸ ਨੂੰ ਵੇਖ ਕੇ ਬੋਲਿਆ, ਹਾਂ ਪੁੱਤ, ਇੱਕ ਪੱਗ ਵੀ ਪਾੜ ਦੇ, ਫਿੱਕੇ ਅਸਮਾਨੀ ਰੰਗ ਦੀ, ਪੰਜ ਮੀਟਰ। ਬਜਾਜ ਨੇ ਪੱਗ ਪਾੜ ਕੇ ਸੂਟ ਵਾਲੇ ਲਿਫਾਫੇ ਵਿੱਚ ਹੀ ਪਾ ਦਿੱਤੀ। ਪੁੱਤ, ਇੱਕ ਝੋਲੇ ਦਾ ਕੱਪੜਾ ਵੀ ਦੇ ਦੇ, ਉਹ ਕੁਝ ਸੋਚ ਕੇ ਬੋਲੀ। ਬਜਾਜ ਨੇ ਇੱਕ ਮੋਟਾ ਜਿਹਾ ਕੱਪੜਾ ਪਾੜ ਕੇ ਉਸ ਦੇ ਹੱਥ ਫੜਾ ਦਿੱਤਾ। ਜਿੰਨੇ ਪੈਸੇ ਬਜਾਜ ਨੇ ਮੰਗੇ, ਉਸ ਨੇ ਗਿਣ ਕੇ ਫੜਾ ਦਿੱਤੇ। ਉਹ ਕਾਫੀ ਦੇਰ ਬੈਠੀ ਰਹੀ, ਜਿੰਨੀ ਦੇਰ ਉਸ ਨੂੰ ਇਹ ਨਾ ਲੱਗਿਆ ਕਿ ਹੁਣ ਬਜਾਜ ਉਸ ਨੂੰ ਪੁੱਛੇਗਾ, ਮਾਈ ਹੋਰ ਕੁਝ ਦਿਖਾਵਾਂ?
ਉੱਠ ਕੇ ਉਹ ਦੁਕਾਨ ਤੋਂ ਬਾਹਰ ਆ ਗਈ। ਨੇੜੇ ਦੀ ਇੱਕ ਦਰਜੀ ਦੀ ਦੁਕਾਨ ਤੋਂ ਉਸਨੇ ਝੋਲਾ ਸਵਾਇਆ। ਬਜਾਜੀ ਦੀ ਦੁਕਾਨ ਤੋਂ ਖਰੀਦੇ ਕੱਪੜੇ ਉਸਨੇ ਬੜੇ ਸਲੀਕੇ ਨਾਲ ਤਹਿ ਲਾ ਕੇ ਝੋਲੇ ਵਿੱਚ ਪਾ ਲਏ ਤੇ ਬੱਸ ਅੱਡੇ ਵੱਲ ਤੁਰ ਪਈ। ਸੂਰਜ ਅਜੇ ਤਪਣਾ ਸ਼ੁਰੂ ਹੋਇਆ ਸੀ। ਉਸ ਨੂੰ ਬਹੁਤ ਭੁੱਖ ਲੱਗੀ ਹੋਈ ਸੀ। ਘਰ ਜਾ ਕੇ ਸ਼ਾਮ ਨੂੰ ਹੀ ਕੁਝ ਖਾਵਾਂਗੀ, ਉਸਨੇ ਸੋਚਿਆ। ਪਰ ਉਸਦੇ ਅੰਦਰਲੀ ਸੋਚ ਜਾਗੀ, ਉਹ ਕਹਿਣਗੀਆਂ, ਮਾਂ ਪੇਕਿਓਂ ਭੁੱਖੀ ਆ ਗਈ। ਰੁਕਦੇ ਰੁਕਦੇ ਵੀ ਉਸਦੇ ਕਦਮ ਢਾਬੇ ਵੱਲ ਚੱਲ ਪਏ। ਢਾਬੇ ਵਿੱਚ ਜਾ ਕੇ ਉਸਨੇ ਢਿੱਡ ਭਰ ਕੇ ਰੋਟੀ ਖਾਧੀ। ਭੁੱਖ ਦੋ ਰੋਟੀਆਂ ਦੀ ਸੀ, ਪਰ ਉਸਨੇ ਤਿੰਨ ਖਾਧੀਆਂ ਤਾਂ ਜੋ ਘਰ ਜਾ ਕੇ ਨਾ ਖਾਣੀ ਪਵੇ। ਢਾਬੇ ਵਿੱਚ ਰੋਟੀ ਖਾ ਕੇ ਵੀ ਉਹ ਕਾਫੀ ਦੇਰ ਉੱਥੇ ਹੀ ਬੈਠੀ ਰਹੀ। ਜ਼ਿੰਦਗੀ ਵਿੱਚ ਪਹਿਲੀ ਵਾਰ ਉਸਨੇ ਢਾਬੇ ਵਿੱਚ ਰੋਟੀ ਖਾਧੀ ਸੀ। ਅਸਲ ਵਿੱਚ ਉਹ ਪਹਿਲੀ ਵਾਰ ਢਾਬੇ ਵਿੱਚ ਵੜੀ ਸੀ। ਰੋਟੀ ਖਾ ਕੇ ਉਹ ਬੱਸ ਅੱਡੇ ਵੱਲ ਤੁਰ ਪਈ। ਰਸਤੇ ਵਿੱਚ ਖਿਡੌਣਿਆਂ ਦੀ ਦੁਕਾਨ ਕੋਲ ਜਾ ਕੇ ਉਸ ਦੀ ਸੋਚ ਫੇਰ ਜਾ ਜਾਗੀ। ਉਹ ਕਹਿਣਗੀਆਂ, ਮਾਂ ਸੋਨੂ ਲਈ ਕੁਝ ਨਹੀਂ ਲੈ ਕੇ ਦਿੱਤਾ। ਉਸਨੇ ਆਪਣੇ ਪੋਤੇ ਸੋਨੂ ਲਈ ਇੱਕ ਛੋਟੀ ਜਿਹੀ ਕਾਰ ਖਰੀਦੀ ਤੇ ਅੱਗੇ ਤੁਰ ਪਈ। ਬੱਸ ਅੱਡੇ ਜਾ ਕੇ ਉਸਨੇ ਪਿੰਡ ਜਾਣ ਵਾਲੀ ਬੱਸ ਤਿਆਰ ਖੜ੍ਹੀ ਸੀ। ਉਹ ਬੱਸ ਅੱਡੇ ਵਿੱਚ ਚੜ੍ਹ ਗਈ, ਬੱਸ ਵਿੱਚ ਚੜ੍ਹ ਗਈ। ਪਰ ਜਦੋਂ ਉਹ ਬੱਸ ਵਿੱਚ ਬੈਠਣ ਲੱਗੀ ਤਾਂ ਉਸ ਦੀ ਸੋਚ ਜਾਗੀ, ਉਹ ਕਹਿਣਗੀਆਂ, ਮਾਂ ਅੱਜ ਸਾਝਰਿਓਂ ਆ ਗਈ। ਉਹ ਥੱਲੇ ਉਤਰ ਆਈ। ਦੁਪਹਿਰ ਦਾ ਸਮਾਂ ਹੋਣ ਕਾਰਨ ਸੂਰਜ ਸਿਰ 'ਤੇ ਆਪਣੇ ਆਪਣੀ ਪੂਰੀ ਜਲੌ ਨਾਲ ਚਮਕ ਰਿਹਾ ਸੀ। ਉਸ ਨੂੰ ਬਹੁਤ ਗਰਮੀ ਲੱਗੀ। ਨੇੜੇ ਦੀ ਇੱਕ ਸਕੰਜਵੀ ਦੀ ਰੇਹੜੀ ਸੀ। ਰੇਹੜੀ ਵਾਲੇ ਤੋਂ ਉਸਨੇ ਸਕੰਜਵੀ ਦਾ ਗਲਾਸ ਬਣਵਾ ਕੇ ਪੀਤਾ। ਭਾਈ, ਮਾਜਰੇ ਨੂੰ ਇਹ ਤੋਂ ਬਾਅਦ ਹੋਰ ਵੀ ਬੱਸ ਜਾਊਗੀ? ਉਹ ਸਕੰਜਵੀ ਵਾਲੇ ਨੂੰ ਪੈਸੇ ਫੜਾਉਂਦੇ ਹੋਏ ਪੁੱਛਿਆ। ਹਾਂ ਮਾਈ, ਅਜੇ ਦੋ ਟਾਈਮ ਹੋਰ ਆ ਮਾਜਰੇ ਵੱਲ ਦੇ, ਉਹ ਬੋਲਿਆ। ਉਸਨੇ ਆਲੇ ਦੁਆਲੇ ਵੇਖਿਆ। ਅੱਡੇ ਦੇ ਇੱਕ ਪਾਸੇ ਥੋੜ੍ਹਾ ਹਟਵਾਂ ਉਸ ਨੂੰ ਇੱਕ ਦਰੱਖਤ ਹੇਠ ਥੜ੍ਹਾ ਜਿਹਾ ਬਣਿਆ ਦਿਸਿਆ। ਵੇ ਭਾਈ, ਜਦ ਮਾਜਰੇ ਵਾਲੀ ਆਖਰੀ ਬੱਸ ਆਵੇ ਤਾਂ ਦੱਸ ਦੇਵੀਂ, ਮੈਂ ਉੱਥੇ ਥੜ੍ਹੇ 'ਤੇ ਬੈਠਦੀ ਹਾਂ, ਉਸਨੇ ਸਕੰਜਵੀ ਵਾਲੇ ਨੂੰ ਆਖਿਆ। ਚੰਗਾ ਮਾਈ, ਦੱਸ ਦੂੰਗਾ, ਉਹ ਬੋਲਿਆ। ਉਹ ਹੌਲੀ ਹੌਲੀ ਜਾ ਕੇ ਉਸ ਥੜ੍ਹੇ 'ਤੇ ਬੈਠ ਗਈ। ਪਿੰਡ ਦਾ ਕੋਈ ਬੰਦਾ ਵੇਖ ਨਾ ਲਵੇ, ਇਸ ਕਾਰਨ ਉਹ ਥੋੜ੍ਹਾ ਹਟ ਕੇ ਬੈਠੀ ਸੀ, ਪਰ ਉਹ ਸਕੰਜਵੀ ਵਾਲੇ ਦੇ ਸਾਹਮਣੇ ਹੀ ਬੈਠੀ ਸੀ ਤਾਂ ਜੋ ਆਖਰੀ ਬੱਸ ਆਉਣ 'ਤੇ ਉਸ ਨੂੰ ਉਹ ਦੱਸ ਸਕੇ। ਦਰੱਖਤ ਹੇਠ ਥੜ੍ਹੇ ਉੱਤੇ ਉਹ ਕਾਫੀ ਦੇਰ ਬੈਠੀ ਆਲੇ ਦੁਆਲੇ ਵੇਖਦੀ ਰਹੀ। ਹੌਲੀ ਹੌਲੀ ਉਸ ਦੀ ਸੋਚ ਬੀਤੇ ਦੀਆਂ ਪਰਤਾਂ ਫਰੋਲਣ ਲੱਗੀ।
ਕਦੇ ਉਹ ਅੱਜ ਵਾਂਗ ਹੀ ਪਹਿਲੀ ਬੱਸ ਚੜ੍ਹ ਕੇ ਪੇਕੇ ਪਿੰਡ ਖੇੜੀ ਮਾਂ ਨੂੰ ਮਿਲਣ ਜਾਂਦੀ ਹੁੰਦੀ ਸੀ। ਮਾਂ ਉਸ ਨੂੰ ਵੇਖ ਕੇ ਫੁੱਲੀ ਨਾ ਸਮਾਉਂਦੀ। ਮਾਂ ਉਸ ਕੋਲ ਦਿਲ ਫਰੋਲਦੀ ਤੇ ਉਹ ਮਾਂ ਕੋਲ। ਕਈ ਵਾਰ ਇਸ ਫੋਲ ਫਲਾਈ ਜ਼ਿਆਦਾ ਹੀ ਹੋ ਜਾਂਦੀ। ਇਹ ਸਭ ਉਸ ਦੀਆਂ ਭਰਜਾਈਆਂ ਨੂੰ ਪਸੰਦ ਨਹੀਂ ਸੀ। ਉਸ ਦੀਆਂ ਭਰਜਾਈਆਂ ਕੌੜਦੀਆਂ। ਉਸ ਦੀ ਮਾਂ ਉਸ ਦੀਆਂ ਭਰਜਾਈਆਂ ਨਾਲ ਲੜ ਪੈਂਦੀ। ਇਸ ਸਾਰੇ ਦਾ ਕਾਰਨ ਭਰਜਾਈਆਂ ਦੇ ਸੁਭਾਅ ਤਾਂ ਸਨ ਹੀ, ਇੱਕ ਕਾਰਨ ਉਸ ਦੀ ਆਪਣੀ ਜ਼ੁਬਾਨ ਵੀ ਸੀ, ਜੋ ਜ਼ਿਆਦਾ ਹੀ ਚੱਲਦੀ ਸੀ। ਜਦੋਂ ਉਹ ਪੇਕਿਓਂ ਸਹੁਰਿਆਂ ਨੂੰ ਚੱਲਦੀ, ਮਾਂ ਢੇਰ ਸਾਰੀਆਂ ਸੀਸਾਂ ਦੇ ਨਾਲ-ਨਾਲ ਨਿੱਕ ਸੁੱਕ ਦਾ ਝੋਲਾ ਭਰ ਕੇ ਉਸਦੇ ਹੱਥ ਫੜਾਉਂਦੀ, ਫੜਾ ਕੇ ਤੋਰਦੀ। ਆਪਣੀ ਉਮਰ ਭੋਗ ਕੇ ਮਾਂ ਮਰੀ ਤਾਂ ਉਹ ਬਹੁਤ ਰੋਈ। ਮਾਂ ਦੀ ਮੌਤ ਤੋਂ ਬਾਅਦ ਉਸਦਾ ਪੇਕਾ ਪੇਕੇ ਜਾਣਾ ਘਟ ਗਿਆ। ਭਾਈਆਂ ਦਾ ਪਿਆਰ ਉਸਨੂੰ ਖਿੱਚਦਾ ਤਾਂ ਉਹ ਪੇਕੇ ਫੇਰਾ ਪਾ ਆਉਂਦੀ, ਪਰ ਖਾਲੀ ਹੱਥ ਉਸਨੂੰ ਭਾਈ ਵੀ ਕਦੇ ਨਾ ਤੋਰਦੇ, ਭਾਵੇਂ ਭਰਜਾਈਆਂ ਤੰਗ ਹੀ ਕਿਉਂ ਨਾ ਰਹਿਣ। ਸਮੇਂ ਦੇ ਨਾਲ-ਨਾਲ ਦੋਹਾਂ ਭਾਈਆਂ ਦੇ ਪੁੱਤ ਵੀ ਵਿਆਹੇ ਗਏ, ਵਿਆਹੇ ਉਸਦੇ ਆਪਣੇ ਪੁੱਤ ਵੀ ਗਏ। ਨੌਹਾਂ ਵਿੱਚ ਉਹ ਆਪਣੇ ਪੇਕਿਆਂ ਦੀ ਪੂਰੀ ਠੁੱਕ ਰੱਖਦੀ। ਪੇਕੇ ਉਹ ਦੋ ਚਾਰ ਮਹੀਨੇ ਬਾਅਦ ਫੇਰਾ ਪਾ ਹੀ ਆਉਂਦੀ। ਹੌਲੀ-ਹੌਲੀ ਆਪਣੇ ਹੌਲੀ-ਹੌਲੀ ਪੇਕੇ ਘਰ ਉਸਦੀਆਂ ਉਸਦੇ ਭਾਈਆਂ ਦੀ ਬਜਾਏ ਭਤੀਜੀਆਂ, ਭਰਜਾਈਆਂ ਤੇ ਉਹਨਾਂ ਦੀਆਂ ਨੌਹਾਂ ਦਾ ਪ੍ਰਭਾਵ ਵੱਧ ਗਿਆ, ਪਰ ਉਸਦਾ ਸੁਭਾਅ ਨਾ ਬਦਲਿਆ। ਉਸਦੇ ਸੁਭਾਅ ਕਾਰਨ ਇੱਕ ਦਿਨ ਜਦ ਉਹ ਪੇਕੇ ਗਈ ਹੋਈ ਸੀ ਤਾਂ ਘਰ ਵਿੱਚ ਕਲੇਸ਼ ਛਿੜ ਗਿਆ। ਭਰਜਾਈਆਂ ਤੇ ਉਹਨਾਂ ਦੀਆਂ ਨੌਹਾਂ ਨੇ ਉਸਨੂੰ ਵੱਧ ਚੜ੍ਹ ਕੇ ਕੋਸਿਆ। ਭਤੀਜੇ ਤਮਾਸ਼ਬੀਨ ਬਣੇ ਵੇਖਦੇ ਰਹੇ। ਉਸ ਦਿਨ ਜਦੋਂ ਉਹ ਤੁਰਨ ਲੱਗੀ ਤਾਂ ਵੱਡੇ ਭਾਈ ਨੇ ਭਰਿਆ ਝੋਲਾ ਉਸਦੇ ਹੱਥ ਫੜਾਉਂਦਿਆਂ ਕਿਹਾ, ਮੀਤ, ਹੁਣ ਭਾਈ ਤੂੰ ਨਾ ਆਇਆ ਕਰ ਇੱਥੇ। ਉਸ ਤੋਂ ਬਾਅਦ ਉਹ ਫੇਰ ਪੇਕੇ ਨਾ ਗਈ, ਪਰ ਇਹ ਗੱਲ ਉਸਨੇ ਆਪਣੇ ਘਰ ਆ ਕੇ ਨਾ ਦੱਸੀ। ਘਰੋਂ ਹੋਰ ਵੀ ਕੋਈ ਇਸ ਸਮੇਂ ਦੌਰਾਨ ਉਸਦੇ ਪੇਕੇ ਘਰ ਨਾ ਗਿਆ। ਛੇ ਮਹੀਨੇ ਗੁਜ਼ਰ ਗਏ। ਪਰਸੋਂ ਉਹ ਗੁਆਂਢੋਂ ਗਲੀ ਵਿੱਚ ਤੁਰੀ ਘਰ ਵੱਲ ਆ ਰਹੀ ਸੀ। ਜਦੋਂ ਘਰ ਦੇ ਨੇੜੇ ਆਈ ਤਾਂ ਉਸਨੇ ਖਿੜਕੀ ਵਿੱਚੋਂ ਨੌਹਾਂ ਦੀ ਘੁਸਰ-ਮੁਸਰ ਸੁਣੀ। ਇਸ ਤਰ੍ਹਾਂ ਚੋਰੀ-ਚੋਰੀ ਅੱਗੇ ਵੀ ਉਹ ਉਹਨਾਂ ਦੀਆਂ ਗੱਲਾਂ ਸੁਣਦੀ ਹੁੰਦੀ ਸੀ। ਕਾਫੀ ਦੇਰ ਉਹ ਖੜ੍ਹੀ ਗੱਲਾਂ ਸੁਣਦੀ ਰਹੀ। ਨੌਹਾਂ ਆਪਸ ਵਿੱਚ ਗੱਲਾਂ ਕਰਦੀਆਂ ਰਹੀਆਂ। ਨੀ ਭੈਣ, ਹੁਣ ਆਪਣੀ ਬੁੜੀ ਨਹੀਂ ਗਈ ਖੇੜੀ? ਛੋਟੀ ਨੇ ਵੱਡੀ ਨੂੰ ਪੁੱਛਿਆ। ਇਹ ਤਾਂ ਇਹ ਹਾਂ, ਮੈਂ ਤਾਂ ਸੋਚਿਆ ਹੀ ਨਹੀਂ ਕਦੇ, ਕਿਤੇ ਕੋਈ ਗੱਲ ਤਾਂ ਨਹੀਂ ਹੋ ਗਈ? ਵੱਡੀ ਬੋਲੀ।
ਕੋਈ ਗੱਲ ਹੋ ਜੂ ਹੋਊ ਜ਼ਰੂਰ, ਨਹੀਂ ਤਾਂ ਮਹੀਨਾ ਨਹੀਂ ਟੱਪਣ ਦਿੰਦੀ, ਛੋਟੀ ਬੋਲੀ। ਉਹ ਸੁਣ ਕੇ ਪਾਣੀ ਪਾਣੀ ਹੋ ਗਈ। ਫਿਰ ਨੋਹਾਂ ਕੀ ਗੱਲਾਂ ਕਰਦੀਆਂ ਰਹੀਆਂ, ਉਸ ਨੂੰ ਕੁਝ ਨਾ ਸੁਣਿਆ। ਥੋੜ੍ਹਾ ਕੁ ਸੰਭਲ ਕੇ ਉਹ ਘਰ ਆ ਗਈ। ਤੀਜੇ ਦਿਨ ਅੱਜ ਚੋਰੀਓਂ ਜੋੜੇ ਪੈਸੇ ਆਪਣੇ ਰੁਮਾਲ ਵਿੱਚ ਬੰਨ੍ਹ ਕੇ ਹੱਥ ਵਿੱਚ ਫੜ ਕੇ ਉਸਨੇ ਖੇੜੀ ਜਾਣ ਦਾ ਆਖ ਪਹਿਲੀ ਬੱਸ ਫੜ ਲਈ। ਪਰ ਜਾਂਦੀ ਕਿੱਥੇ? ਭਾਈ ਤਾਂ ਉਸ ਲਈ ਦਰ ਢੋਅ ਚੁੱਕੇ ਸਨ। ਇਸ ਲਈ ਸਾਰਾ ਦਿਨ ਉਸਨੇ ਪੇਕਿਆਂ ਅਤੇ ਸਹੁਰਿਆਂ ਦੇ ਵਿਚਕਾਰ ਪੈਂਦੇ ਛੋਟੇ ਜਿਹੇ ਸ਼ਹਿਰ ਵਿੱਚ ਬਤੀਤ ਕਰਨ ਦਾ ਫੈਸਲਾ ਕੀਤਾ। ਹੁਣ ਪਿੰਡ ਨੂੰ ਜਾਣ ਵਾਲੀ ਆਖਰੀ ਬੱਸ 'ਤੇ ਵਾਪਸ ਜਾਣ ਲਈ ਬੱਸ ਅੱਡੇ ਦੇ ਨੇੜੇ ਬੈਠੀ ਸੋਚਾਂ ਵਿੱਚ ਲੀਨ ਸੀ। ਮਾਈ, ਬੱਸ ਆ ਗਈ, ਆਖਰੀ ਮਾਜਰੇ ਜਾਣ ਵਾਲੀ। ਸਕੰਜਵੀ ਵਾਲੇ ਦੀ ਆਵਾਜ਼ ਨੇ ਉਸ ਦੀ ਸੁਰਤ ਨੂੰ ਤੋੜਿਆ। ਉਹ ਉੱਠ ਕੇ ਬੱਸ ਵਾਲੇ ਅੱਡੇ ਵੱਲ ਤੁਰ ਪਈ। ਮਿੱਠੀ ਰਸਗੁੱਲੇ ਵਰਗੀ ਮੋਟੀ ਕਾਲੀ ਜਾਮਣ, ਲੈ ਲਓ ਭਾਈ ਜਾਮਣ, ਮੋਟੀ ਤਾਜ਼ੀ ਜਾਮਣ। ਕੋਲ ਲੰਘੇ ਜਾਂਦੇ ਰੇਹੜੀ ਵਾਲੇ ਨੇ ਉਸ ਦਾ ਧਿਆਨ ਖਿੱਚਿਆ। ਉਸ ਨੂੰ ਪੇਕਿਆਂ ਦੇ ਵਿਹੜੇ ਵਿੱਚ ਖੜ੍ਹੀ ਜਾਮਣ ਯਾਦ ਆਈ, ਪਰ ਜਾਮਣ ਤਾਂ ਉਸ ਦੇ ਸਹੁਰਿਆਂ ਦੇ ਵਿਹੜੇ ਵਿੱਚ ਵੀ ਸੀ ਖੜ੍ਹੀ ਹੈ, ਉਸ ਸੋਚਿਆ। ਕੁਝ ਸੋਚ ਕੇ ਉਹ ਜਾਮਣਾਂ ਵਾਲੇ ਭਾਈ ਕੋਲ ਜਾ ਰੁਕੀ। ਜਾਮਣਾਂ ਦਾ ਭਾਅ ਪੁੱਛਿਆ, ਫਿਰ ਆਪਣੇ ਕੋਲ ਬਚੇ ਰੁਪਈਆਂ ਨੂੰ ਗਿਣਿਆ। ਕਿਰਾਏ ਦੇ ਪੈਸੇ ਪੂਰੇ ਕਰਕੇ ਹਿਸਾਬ ਲਾਇਆ। ਭਾਈ, ਇੱਕ ਕਿੱਲੋ ਪਾ ਦੇ, ਉਸਨੇ ਜਾਮਣਾਂ ਵਾਲੇ ਨੂੰ ਕਿਹਾ। ਜਾਮਣਾਂ ਵਾਲੇ ਨੇ ਕਿੱਲੋ ਜਾਮਣਾਂ ਤੋਲ ਕੇ ਲਿਫਾਫੇ ਵਿੱਚ ਪਾ ਕੇ ਉਸ ਦੇ ਹੱਥ ਫੜਾਈਆਂ। ਉਸ ਨੂੰ ਲਿਫਾਫਾ ਹੌਲਾ-ਹੌਲਾ ਜਾਪਿਆ। ਭਾਈ, ਦੋ ਕਿੱਲੋ ਕਰ ਦੇ, ਉਸ ਨੇ ਲਿਫਾਫਾ ਭਾਈ ਦੇ ਹੱਥ ਫੜਾਉਂਦਿਆਂ ਕਿਹਾ। ਜਾਮਣਾਂ ਵਾਲੇ ਨੇ ਦੋ ਕਿੱਲੋ ਜਾਮਣਾਂ ਤੋਲ ਕੇ ਲਿਫਾਫੇ ਵਿੱਚ ਪਾ ਕੇ ਉਸ ਨੂੰ ਫੜਾ ਦਿੱਤੀਆਂ। ਉਸਨੇ ਜਾਮਣਾਂ ਅਤੇ ਸਵੇਰ ਦਾ ਖਰੀਦਿਆ ਨਿੱਕ ਸੁੱਕ ਝੋਲੇ ਵਿੱਚ ਪਾਇਆ ਤੇ ਝੋਲੇ ਨੂੰ ਸੰਭਾਲਦੀ ਹੋਈ ਮਾਜਰੇ ਵਾਲੀ ਬੱਸ ਵਿੱਚ ਜਾ ਬੈਠੀ। ਸੋ ਦੋਸਤੋ, ਇਹ ਇੱਕ ਔਰਤ ਦੀ ਕਹਾਣੀ ਸੀ। ਤੁਹਾਨੂੰ ਇਹ ਕਹਾਣੀ ਕਿਵੇਂ ਦੀ ਲੱਗੀ, ਇਸ ਬਾਰੇ ਤੁਹਾਡੀ ਕੀ ਰਾਏ ਹੈ, ਕਮੈਂਟ ਬਾਕਸ ਵਿੱਚ ਜ਼ਰੂਰ ਦੱਸਣਾ ਤੇ ਮੇਰੇ ਚੈਨਲ ਅਕੱਥ ਜ਼ਿੰਦਗੀ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਧੰਨਵਾਦ ਜੀ।